ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਦੁੱਖ ਹੋਇਆ, ਮਨ ਵੀ ਭਰਿਆ ਆ ਜਦੋਂ ਡੱਲੇਵਾਲ ਬਾਈ ਜੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਦੇਖੀ ਆ ਕਿ ਜਿਹਦੇ ਵਿੱਚ ਉਹ ਬੇਹੋਸ਼ ਹੋ ਕੇ ਡਿੱਗ ਪਏ ਤੇ ਨਾਲ ਥੱਲੇ ਲਿਖਿਆ ਹੋਇਆ ਸੀ ਹੁਣ ਤਾਂ ਆ ਜਾਓ। ਸੋ ਮੈਨੂੰ ਇਹ ਚੀਜ਼ ਦਾ ਬੜਾ ਦੁੱਖ ਲੱਗਾ ਕਿ ਅਸੀਂ ਆਪਣੇ ਆਪ ਨੂੰ ਸਾਰੇ ਕਿਸਾਨ ਕਹਾਉਂਦੇ ਹਾਂ, ਆਪਣੇ ਆਪ ਨੂੰ ਅਸੀਂ ਸਾਰੇ ਕਿਸਾਨ ਮੰਨਦੇ ਹਾਂ, ਪਰ ਅਸਲੀਅਤ ਤਾਂ ਇਹ ਆ ਕਿ ਜਦੋਂ ਕੋਈ ਤਰੱਕੀ ਦੀਆਂ ਰਾਹਾਂ 'ਤੇ ਚੱਲਦਾ ਤੇ ਉਦੋਂ ਅਸੀਂ ਉਹਦੀਆਂ ਲੱਤਾਂ ਖਿੱਚਦੇ ਹਾਂ, ਤੇ ਜਦੋਂ ਉਹ ਇਨਸਾਨ ਮਰ ਜਾਂਦਾ ਤੇ ਉਹਦੇ ਭੋਗ ਦੇ ਉੱਤੇ ਅਸੀਂ ਇਕੱਠ ਕਰਦੇ ਹਾਂ। ਜਿਉਂਦੇ ਜੀ ਅਸੀਂ ਇਕੱਠੇ ਨਹੀਂ ਹੋ ਸਕਦੇ, ਜਿਉਂਦੇ ਜੀ ਅਸੀਂ ਇੱਕ ਦੂਜੇ ਦੀ ਸਲਾਹਤ ਨਹੀਂ ਕਰ ਸਕਦੇ ਕਿ ਉਹਨੇ ਚੰਗਾ ਕੰਮ ਕੀਤਾ। ਇੱਥੇ ਮੈਂ ਰੁਲਦੂ ਸਿੰਘ ਮਾਨਸਾ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੈਂ ਤੇਰੀ ਵੀ ਅੱਜ ਇੱਕ ਵੀਡੀਓ ਸੁਣੀ ਆ। ਬਾਪੂ ਜੀ, ਤੁਸੀਂ ਸਤਿਕਾਰਯੋਗ ਹੋ, ਵੱਡੇ ਹੋ, ਪਰ ਤੁਸੀਂ ਕਹਿੰਦੇ ਕਿ ਉੱਥੋਂ ਜਿਹੜਾ ਅੰਦੋਲਨ ਛੱਡ ਕੇ ਤੂੰ ਸਾਡੇ ਵਿੱਚ ਆ, ਸਾਡੇ ਨਾਲ ਬਹਿ ਕੇ ਮੀਟਿੰਗ ਕਰ। ਹੈਰਾਨੀ ਦੀ ਗੱਲ ਆ ਬਾਪੂ ਜੀ, ਇੱਕ ਇਨਸਾਨ ਚੌਵੀ ਦਿਨ ਤੋਂ ਮਰਨ ਵਰਤ ਤੇ ਬੈਠਾ, ਇੱਕ ਇਨਸਾਨ ਇਹ ਧਾਰ ਕੇ ਬੈਠ ਚੁੱਕਿਆ ਕਿ ਨਹੀਂ, ਮੇਰੇ ਕਿਸਾਨ ਭਰਾਵਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ, ਮੇਰੇ ਕਿਸਾਨ ਭਰਾਵਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ, ਮੇਰੀ ਭਲਾ ਜ਼ਿੰਦਗੀ ਲੱਗ ਜਾਵੇ। ਇੱਕ ਨੌਜਵਾਨ ਸਲਫਾਸ ਖਾ ਕੇ ਉੱਥੋਂ ਲਾਸਟ ਮੂਮੈਂਟ ਦੇ ਉਹਦੇ ਜਿਹੜੇ ਬੋਲ ਆ ਉਹ ਸੀਨੇ ਨੂੰ ਚੀਰਦੇ ਗਏ ਆ। ਕਹਿੰਦਾ ਮੈਂ ਬਾਪੂ ਜੀ ਡੱਲੇਵਾਲ ਸਾਹਿਬ ਨੂੰ ਇਸ ਹਾਲਤ 'ਚ ਨਹੀਂ ਦੇਖ ਸਕਦਾ, ਇਸ ਕਰਕੇ ਮੈਂ ਸਲਫਾਸ ਆ ਜਿਹੜੀ ਉਹ ਖਾਧੀ ਆ। ਮੈਂ ਕਿੱਡੀ ਹੈਰਾਨੀ ਦੀ ਗੱਲ ਆ, ਅਸੀਂ ਉਹੀ ਲੋਕ ਆ ਜਿਨ੍ਹਾਂ ਲੋਕਾਂ ਨੇ ਦਿੱਲੀ ਦੀਆਂ ਜਾ ਕੇ ਬਰੂਹਾਂ ਮੱਲ ਲਈਆਂ ਸੀ, ਜਿਨ੍ਹਾਂ ਲੋਕਾਂ ਨੇ ਉਸ ਅੰਦੋਲਨ ਨੂੰ ਇੱਕ ਜਾਨ ਪਾ ਕੇ, ਇੱਕ ਮੁੱਠ ਕਰਕੇ ਅਸੀਂ ਸਾਰਿਆਂ ਨੇ ਉਸ ਅੰਦੋਲਨ ਨੂੰ ਇੱਕ ਇਤਿਹਾਸਕਾਰੀ ਅੰਦੋਲਨ ਬਣਾ ਲਿਆ ਸੀ। ਅਸੀਂ ਉਹੀ ਲੋਕ ਆ ਜਿਹੜੇ ਅੱਜ ਅਸੀਂ ਕੰਟਰੋਵਰਸੀਆਂ ਦੇ ਵਿੱਚ ਆ ਗਏ। ਅਸੀਂ ਉਹੀ ਲੋਕ ਆ ਜਿਹੜੇ ਲੋਕ ਅਸੀਂ ਅੱਜ ਵੇਟ ਕਰਦੇ ਆ ਕਿ ਜਦੋਂ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ ਉਦੋਂ ਅਸੀਂ ਭਾਰੀ ਇਕੱਠ ਕਰਾਂਗੇ, ਉਦੋਂ ਅਸੀਂ ਟਰਾਲੀਆਂ ਲੈ ਲੈ ਕੇ ਜਾਵਾਂਗੇ, ਉਦੋਂ ਬਾਅਦ ਅਸੀਂ ਕਵਾਂਗੇ ਸਾਡਾ ਮਾਰਤਾ। ਪਰ ਜਿਉਂਦੇ ਜੀ ਕਿਉਂ ਨਹੀਂ ਅਸੀਂ ਇਕੱਠੇ ਹੋ ਸਕਦੇ? ਜਿਉਂਦੇ ਜੀ ਕਿਉਂ ਨਹੀਂ ਅਸੀਂ ਇੱਕ ਝੰਡੇ ਥੱਲੇ ਆਣ ਕੇ ਖੜ ਸਕਦੇ? ਯਾਦ ਕਰੋ ਪਹਿਲਾ ਅੰਦੋਲਨ, ਜਿਹਦੇ ਅੰਦੋਲਨ ਦੇ ਵਿੱਚ ਹਰ ਸਿੱਖ, ਹਰ ਮੁਸਲਮ, ਹਰ ਈਸਾਈ, ਹਰ ਹਿੰਦੂ, ਸਾਰੇ ਵਰਗਾਂ ਦੇ ਲੋਕਾਂ ਨੇ ਇੱਕ ਏਕਾ ਕੀਤਾ ਸੀ ਤੇ ਏਕੇ ਦੀ ਇੱਕ ਮਿਸਾਲ ਬਹੁਤ ਵੱਡੀ ਕਾਇਮ ਹੋਈ ਸੀ। ਜੇ ਕਿਤੇ ਉਦੋਂ ਸਬਰ ਸੰਤੋਖ ਦੇ ਨਾਲ ਬੈਠੇ ਹੁੰਦੇ, ਸ਼ਾਇਦ ਅੱਜ ਸਾਨੂੰ ਆ ਦੂਸਰਾ ਅੰਦੋਲਨ ਨਾ ਸ਼ੁਰੂ ਕਰਨਾ ਪੈਂਦਾ। ਸ਼ਾਇਦ ਅੱਜ ਡੱਲੇਵਾਲ ਬਾਈ ਜੀ ਨੂੰ ਉਹਨਾਂ ਬਰੂਹਾਂ ਦੇ ਉੱਤੇ ਬੈਠ ਕੇ ਇਹ ਸੋਚਣ ਵਾਸਤੇ ਨਾ ਮਜਬੂਰ ਹੋਣਾ ਪੈਂਦਾ ਕਿ ਮੈਂ ਮੌਤ ਨੂੰ ਚੁਣਾ ਜਾਂ ਮੈਂ ਜ਼ਿੰਦਗੀ ਨੂੰ ਚੁਣਾ, ਜਾਂ ਮੈਂ ਕਿਸਾਨ ਦਾ ਪੁੱਤ ਹੋ ਕੇ ਕਿਸਾਨੀ ਨੂੰ ਚੁਣਾ, ਜਾਂ ਮੈਂ ਇੱਕ ਪਿੱਠੂ ਲੋਕਾਂ ਵਾਂਗੂ ਪਿੱਠ ਵਿਖਾ ਕੇ ਇੱਥੋਂ ਭੱਜਾਂ। ਸੋ ਅੱਜ ਲੋੜ ਆ, ਮੈਂ ਬੇਨਤੀ ਕਰਦੀ ਹਾਂ ਹਰ ਮਾਈ ਨੂੰ, ਹਰ ਭਾਈ ਨੂੰ, ਹਰ ਬੱਚੇ ਨੂੰ, ਜਿਵੇਂ ਅਸੀਂ ਉਸ ਅੰਦੋਲਨ ਦੇ ਵਿੱਚ ਜਾਨ ਪਾਈ ਸੀ, ਅੱਜ ਵੀ ਹਰ ਇੱਕ ਨੂੰ ਉੱਥੇ ਜਾਣਾ ਬਣਦਾ, ਉੱਥੇ ਖੜਨਾ ਬਣਦਾ, ਉੱਥੇ ਬਹਿਣਾ ਬਣਦਾ। ਹੁਣ ਬਹੁਤ ਸਾਰੇ ਲੋਕਾਂ ਦੇ ਇਹ ਸਵਾਲ ਹੋ ਗਏ ਕਿ ਭੈਣ ਜੀ ਘਰੇ ਬਹਿ ਕੇ ਤਾਂ ਹਰ ਕੋਈ ਵੀਡੀਓ ਪਾ ਲੈਂਦਾ, ਉੱਥੇ ਜਾਓ, ਉੱਥੇ ਕਿਉਂ ਨਹੀਂ ਜਾਂਦੇ? ਸੋ ਮੈਂ ਪਹਿਲੇ ਦਿਨ ਤੋਂ ਸਪੋਰਟ ਕਰਦੀ ਆਈ ਹਾਂ, ਪਹਿਲੇ ਦਿਨ ਤੋਂ ਅੰਨਦਾਤੇ ਦੀ ਸਪੋਰਟ ਤੇ ਰਹੀ ਹਾਂ। ਮੈਂ ਦੱਸ ਦੇਵਾਂ ਕਿ ਮੇਰੀ ਬਹੁਤ ਵੱਡੀ ਇਸ ਅੰਦੋਲਨ ਦੇ ਵਿੱਚ ਮਜਬੂਰੀ ਰਹੀ ਆ। ਪਹਿਲਾਂ ਮੈਂ ਇਸ ਖਨੌਰੀ ਬਾਰਡਰ ਤੇ ਜਾਂਦੀ ਰਹੀ ਹਾਂ, ਪਰ ਹੁਣ ਪ੍ਰੋਬਲਮ ਇਹ ਆ ਕਿ ਮੇਰੇ ਮਦਰ ਦਾ ਜਿਹੜਾ ਐਕਸੀਡੈਂਟ ਹੋਇਆ ਵਾ, ਮੇਰੇ ਮਾਤਾ ਜੀ ਮੰਜੇ ਤੇ ਪਏ ਆ। ਸੋ ਮੈਂ ਉਹਨਾਂ ਦੀ ਦੇਖਭਾਲ ਕਰਦੀ, ਕਿਉਂਕਿ ਮੇਰਾ ਉਹਨਾਂ ਬਿਨਾਂ ਨਹੀਂ ਕੋਈ ਤੇ ਉਹਨਾਂ ਦਾ ਮੇਰੇ ਬਿਨਾਂ ਨਹੀਂ ਕੋਈ। ਸੋ ਮੇਰੀ ਇਹ ਬਹੁਤ ਵੱਡੀ ਮਜਬੂਰੀ ਆ। ਮੈਂ ਰੋਜ਼ ਅਰਦਾਸ ਕਰਦੀ ਹਾਂ, ਸੱਚੇ ਪਾਤਸ਼ਾਹ ਮੇਰੀ ਮਾਂ ਜਲਦੀ ਜਲਦੀ ਠੀਕ ਹੋਵੇ ਤੇ ਉਸੇ ਦਿਨ ਮੈਂ ਬੀਬੀਆਂ ਦਾ ਜਥਾ ਲੈ ਕੇ ਜਿਹੜਾ ਉੱਥੇ ਜਾਵਾਂ, ਉੱਥੇ ਪਹੁੰਚਾਂ। ਸੋ ਜਿੰਨੀਆਂ ਵੀ ਮੇਰੀਆਂ ਫੋਲੋਅਰ, ਮੇਰੀਆਂ ਬੀਬੀਆਂ ਭੈਣਾਂ ਜਾਂ ਮੇਰੇ ਵੀਰ ਆ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦੀ ਹਾਂ ਵੀ ਹੀਰਾਂ ਘੱਤ ਲੋ ਉੱਧਰ ਨੂੰ। ਮਰਿਆਂ ਦੇ ਮਗਰੋਂ ਕਹਾਣੀਆਂ ਪਾਉਣ ਵਾਲੇ ਬਹੁਤ ਮਿਲ ਜਾਣਗੇ, ਜਿਉਂਦੇ ਜੀ ਕਦਰ ਕਰ ਲਓ ਉਹਨਾਂ ਇਨਸਾਨਾਂ ਦੀ ਜਿਹੜੇ ਲੋਕ ਤੁਹਾਡੇ ਲਈ ਜਿਉਂ ਰਹੇ ਨੇ। ਤੇ ਆ ਜਿਹੜੇ ਕੰਟਰੋਵਰਸੀਆਂ ਕਰਦੇ ਆ ਨਾ, ਚਾਹੇ ਉਹ ਕਿਸੇ ਵੀ ਯੂਨੀਅਨ ਦੇ ਨੁਮਾਇੰਦੇ ਹੋਣ, ਮੈਂ ਸਿੱਧਾ ਸ਼ਰੇਆਮ ਕਹਿੰਦੀ ਹਾਂ, ਬਾਪੂ ਜੀ ਰੁਲਦੂ ਸਿੰਘ ਮਾਨਸਾ ਜੀ, ਚਾਹੇ ਤੁਸੀਂ ਹੋਵੋ, ਕਹਿੰਦੇ ਬਜ਼ੁਰਗਾਂ ਤੋਂ ਸਿੱਖਿਆ ਲੈ ਕੇ ਅੱਗੇ ਅਸੀਂ ਇੱਕ ਨਾਅਰਾ ਦਿੱਤਾ ਸੀ ਦਿੱਲੀ ਦੇ ਵਿੱਚ, ਕਿਸਾਨਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਜਿਹੜਾ ਤਜਰਬਾ, ਇਹ ਇੱਕ ਨਵਾਂ ਇਨਕਲਾਬ ਲੈ ਕੇ ਆਊਗਾ। ਪਰ ਜਿੱਥੇ ਬਜ਼ੁਰਗ ਤੁਹਾਡੇ ਵਰਗੇ ਬਿਆਨ ਦੇਣ ਲੱਗ ਜਾਣ, ਉੱਥੇ ਦੱਸੋ ਅਸੀਂ ਨੌਜਵਾਨੀ ਨੂੰ ਕੀ ਸਮਝਾਵਾਂਗੇ, ਯੂਥ ਨੂੰ ਅਸੀਂ ਕੀ ਸਮਝਾਵਾਂਗੇ? ਅੱਜ ਲੋੜ ਆਡਾ ਲਾਉਣ ਦੀ ਨਹੀਂ, ਅੱਜ ਲੋੜ ਆ ਸੈਂਟਰ ਨੂੰ ਇਕਾਗਰਤਾ ਕਰਕੇ ਵਿਖਾਉਣ ਦੀ। ਅੱਜ ਲੜਾਈ ਇਕੱਲੇ ਡੱਲੇਵਾਲ ਦੀ ਨਹੀਂ, ਅੱਜ ਲੜਾਈ ਹਰ ਉਸ ਕਿਸਾਨ ਦੀ ਆ, ਹਰ ਉਸ ਕਿਸਾਨ ਜਥੇਬੰਦੀ ਦੀ ਆ ਤੇ ਹਰ ਉਸ ਜਥੇਬੰਦੀ ਦੇ ਮੈਂਬਰ ਦੀ ਆ ਜਿਹੜਾ ਆਪਣੇ ਆਪ ਨੂੰ ਕਿਸਾਨਾਂ ਦੇ ਹੱਕਾਂ ਲਈ ਜਿਉਂਦਾ ਰੱਖਣਾ ਚਾਹੁੰਦਾ, ਜਿਹੜਾ ਆਪਣੇ ਆਪ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਹਿੰਦਾ ਹਾਂਜੀ ਮੈਂ ਫਲਾਨੀ ਕਿਸਾਨ ਜਥੇਬੰਦੀ ਦਾ ਪ੍ਰਧਾਨ ਆ, ਮੈਂ ਫਲਾਨੀ ਕਿਸਾਨ ਜਥੇਬੰਦੀ ਦਾ ਅਹੁਦੇਦਾਰ ਆ। ਅੱਜ ਉਹਨਾਂ ਲੋਕਾਂ ਨੂੰ ਇਕਜੁੱਟਤਾ ਵਿਖਾਉਣ ਦੀ ਲੋੜ ਆ। ਸਮਾਂ ਲੰਘੇ ਦੇ ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਜੇ ਸਮਾਂ ਰਹਿੰਦਿਆਂ ਸਮੇਂ ਦੀ ਕਦਰ ਨਾ ਕੀਤੀ। ਕਹਿੰਦੇ ਲੋਕ ਬੰਦੇ ਦੀ ਚੜ੍ਹਾਈ ਵੇਖ ਕੇ ਵੀ ਥੱਲੇ ਸਿੱਟਦੇ ਆ। ਇਕੱਠ ਉਦੋਂ ਵੀ ਭਾਰੀ ਹੁੰਦੇ ਆ, ਉਦੋਂ ਸਿੱਟਣ ਵਾਸਤੇ ਹੁੰਦੇ ਆ, ਤੇ ਇਕੱਠ ਜਦੋਂ ਬੰਦੇ ਦਾ ਜਨਾਜ਼ਾ ਇਸ ਦੁਨੀਆ ਤੋਂ ਤੁਰਦਾ ਉਦੋਂ ਵੀ ਹੁੰਦੇ ਆ, ਕਿਉਂਕਿ ਉਦੋਂ ਆਖਰੀ ਵਾਰ ਛੱਡ ਕੇ ਆਉਣਾ ਹੁੰਦਾ। ਸੋ ਇਹਨਾਂ ਇਕੱਠਾਂ ਦੀ ਬਜਾਏ ਏਕੇ ਦਾ ਇਕੱਠ ਲੈ ਕੇ ਚੱਲੋ, ਸੈਂਟਰ ਨੂੰ ਪਤਾ ਲੱਗੇ, ਸੈਂਟਰ ਨੂੰ ਇਹ ਪਤਾ ਲੱਗੇ ਕਿ ਤੁਸੀਂ ਅੱਜ ਵੀ ਇੱਕੋਂ। ਜਥੇਬੰਦੀਆਂ ਕਿੱਥੋਂ ਹੋਂਦ ਚ ਆਈਆਂ, ਯੂਨੀਅਨਾਂ ਕਿੱਥੋਂ ਹੋਂਦ ਚ ਆਈਆਂ? ਲੋਕਾਂ ਦੀਆਂ ਬਣਾਈਆਂ ਬਣੀਆਂ। ਲੋਕਾਂ ਨੇ ਇੱਕ ਤੁਹਾਨੂੰ ਢਾਂਚਾ ਖੜ੍ਹਾ ਕਰਕੇ ਦਿੱਤਾ, ਇੱਕ ਦੇ ਨਾਲ ਇੱਕ, ਇੱਕ ਦੇ ਨਾਲ ਇੱਕ, ਇੱਕ ਦੇ ਨਾਲ ਇੱਕ ਕਰਕੇ ਜੁੜੇ ਲੋਕ ਤੁਹਾਡੇ ਨਾਲ, ਕੱਲਾ ਇੱਕ ਤੇ ਦੋ ਗਿਆਰਾਂ ਬਣੇ ਤੁਹਾਡੇ ਨਾਲ। ਜੇ ਜਥੇਬੰਦੀਆਂ ਦੇ ਵਿੱਚ ਮੈਂਬਰਸ਼ਿਪਾਂ ਲੋਕਾਂ ਨੇ ਲਈਆਂ ਤਾਂ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਖੜ੍ਹੀਆਂ ਹੋਈਆਂ, ਅੱਜ ਜੇ ਤੁਸੀਂ ਖੜ੍ਹੀਆਂ ਹੋਈਆਂ ਤਾਂ ਤੁਹਾਡੇ ਕੋਲੇ ਇੱਕ ਤਾਕਤ ਆ, ਉਸ ਤਾਕਤ ਨੂੰ ਦੁਸ਼ਮਣ ਨੂੰ ਢਾਉਣ ਵਾਸਤੇ ਵਰਤੋ, ਨਾ ਕਿ ਆਪਣਿਆਂ ਨੂੰ ਸਿੱਟਣ ਲਈ ਵਰਤੋ। ਇੱਥੇ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੀ ਹਾਂ, ਜਿਹੜਾ ਜਿਹੜੀ ਵੀ ਜਥੇਬੰਦੀ 'ਚ ਭਲਾ ਕਿਉਂ ਨਾ ਹੋਵੇ, ਪਰ ਜੇ ਤੁਸੀਂ ਇੱਕ ਸੱਚੇ ਕਿਸਾਨ ਹੋ, ਸੱਚੇ ਇਨਸਾਨ ਹੋ, ਤਾਂ ਅੱਜ ਤੁਹਾਡੇ ਪਰਿਵਾਰ ਦਾ ਇੱਕ ਇੱਕ ਜੀਅ ਆ ਜਿਹੜਾ ਉਹ ਉੱਥੇ ਜ਼ਰੂਰ ਜਾਵੇ, ਜ਼ਰੂਰ ਪਹੁੰਚੇ। ਸੱਚ ਜਾਣਿਓ, ਜੇ ਮੇਰਾ ਪਤੀ ਜਿਉਂਦਾ ਹੁੰਦਾ, ਮੇਰਾ ਹਸਬੈਂਡ, ਮੈਂ ਆਪਦੇ ਦੋਨੇ ਬੱਚੇ ਆਪਦਾ ਮਾਂ ਪਿਓ ਦੇ ਕੋਲੇ ਛੱਡ ਕੇ ਮੈਂ ਕਹਿ ਦਿੰਦੀ ਮੈਂ ਚੱਲੀ ਹਾਂ ਸਰਦਾਰਾ। ਉਦੋਂ ਮੇਰੇ ਬੱਚੇ ਛੋਟੇ ਸੀ, ਉਸ ਟਾਈਮ ਮੈਂ ਲੰਮਾ ਸਮਾਂ ਪਹਿਲੇ ਅੰਦੋਲਨ ਨੂੰ ਦਿੱਤਾ, ਕਿਉਂਕਿ ਉਦੋਂ ਬੱਚੇ ਬਹੁਤ ਛੋਟੇ ਸੀ, ਮੇਰਾ ਮਾਂ ਪਿਓ ਵਧੀਆ ਤੰਦਰੁਸਤ ਸੀ। ਅੱਜ ਜੇ ਮੇਰੀ ਮਾਂ ਦਾ ਐਕਸੀਡੈਂਟ ਨਾ ਹੋਇਆ ਹੁੰਦਾ ਤੇ ਅੱਜ ਮੈਂ ਜਾ ਕੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਜਾਂਦੀ। ਭਰਾਵੋ, ਬੇਨਤੀ ਆ, ਸਮਾਂ ਲੰਘੇ ਦੇ ਮਗਰੋਂ ਕਹਾਣੀਆਂ ਪਾਈਆਂ ਦਾ ਕੋਈ ਫਾਇਦਾ ਨਹੀਂ, ਜੇ ਅੱਜ ਜਿਉਂਦੇ ਜੀ ਉਸ ਬਜ਼ੁਰਗ ਦੇ ਨਾਲ ਨਹੀਂ ਖੜ੍ਹ ਸਕਦੇ। ਕੈਂਸਰ ਪੀੜਿਤ ਉਹ ਇਨਸਾਨ ਫਿਰ ਵੀ ਤੁਹਾਡੀ ਲੜਾਈ ਲੜ ਰਿਹਾ, ਫਿਰ ਵੀ ਉਹ ਇੱਕ ਗੱਲ ਕਹਿ ਰਿਹਾ ਕਿ ਮੈਂ ਭਲਾ ਚਲਾ ਜਾਵਾਂ ਪਰ ਅੰਦੋਲਨ ਆ ਜਿਹੜਾ ਇਹ ਜਿੱਤ ਕੇ ਜਾਇਆ ਜੀ। ਬਹੁਤ ਸਾਰੇ ਲੋਕਾਂ ਨੇ, ਮੈਂ ਉਹਦੇ ਬੇਟੇ ਦੀ ਵੀਡੀਓ ਦੇਖੀ ਸੀਗੀ, ਕਿਉਂਕਿ ਮੈਂ ਬਿਜੀ ਸੀ, ਮੈਂ ਉਸ ਦਿਨ ਹੀ ਵੀਡੀਓ ਪਾਉਣੀ ਸੀ। ਉਸ ਟਾਈਮ ਮੈਂ ਆਪ ਖੁਦ ਇੰਨੀ ਟੈਨਸ਼ਨ ਦੇ ਵਿੱਚ ਸੀ, ਕਿਉਂਕਿ ਮੈਨੂੰ ਇਹ ਸੀ ਕਿ ਹਾਈ ਆਹ ਕੀ ਹੋ ਗਿਆ ਮੇਰੇ ਨਾਲ, ਕਿਵੇਂ ਹੋ ਗਿਆ। ਕਿਉਂਕਿ ਜਿਹੜੇ ਬੰਦੇ ਨੇ ਪਹਿਲਾਂ ਗਹਿਰੀਆਂ ਸੱਟਾਂ ਖਾਧੀਆਂ ਹੋਣ ਨਾ, ਉਹ ਫਿਰ ਹਰ ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਰਿਸ਼ਤੇ ਨੂੰ ਖੋਹਣ ਤੋਂ ਡਰਦਾ। ਸੋ ਜਦੋਂ ਡੱਲੇਵਾਲ ਦੇ ਬੇਟੇ ਨੇ ਵੀਡੀਓ ਪਾਈ ਸੀ ਕਿ ਅੱਜ ਤੁਸੀਂ ਆਉਂਦੇ ਨਹੀਂ, ਜੇ ਮੇਰੇ ਬਾਪ ਨੂੰ ਕੁਛ ਹੋ ਗਿਆ ਤੇ ਜਿਹੜਾ ਮੇਰੇ ਪਿੰਡ ਵੜਿਆ ਤੇ ਉਹਦੀਆਂ ਮੈਂ ਗੱਡੀਆਂ ਜਿਹੜੀਆਂ ਭੰਨੂਗਾ, ਉਹਦਾ ਗੁੱਸਾ ਜਾਇਜ਼ ਸੀ, ਕਿਉਂਕਿ ਬਾਅਦ 'ਚ ਅਸੀਂ ਜਾ ਕੇ ਨਾਮ ਚਮਕਾਉਣ ਲਈ ਸਟੇਜਾਂ ਦੇ ਉੱਤੇ ਬੜੀ ਵਾਹ ਵਾਹ ਕਰਦੇ ਹਾਂ, ਪਰ ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ। ਉਹ ਜਿਉਂਦੇ ਜੀ ਕਦਰਾਂ ਕਰਨੀਆਂ ਸਿੱਖ ਲਓ। ਧੰਨਵਾਦ।